ਬਸ ਪਲਾਨ ਹੋ ਗਿਆ ਸਕਸੈਸਫੁਲ, ਆਪਣਾ ਪੂਰਾ ਸਕਸੈਸਫੁਲ ਹੋ ਗਿਆ। ਮਤਲਬ ਜੋ ਮੈਂ ਵੈਸੇ ਮੈਂ ਸੋਚ। ਕਹਾਂ ਪੇ ਹੋ ਆਪ?
ਰੱਬ ਦੀਆਂ ਜੜ੍ਹਾਂ 'ਚ।
ਅੱਜ ਤੁਹਾਨੂੰ ਪਨੀਰ ਦੇ ਪਰੌਂਠੇ ਖਵਾਵਾਂ? ਹੈਲੋ ਜੀ, ਗੁੱਡ ਮਾਰਨਿੰਗ। ਕਿੱਦਾਂ ਸਾਰੇ? ਵਧੀਆ ਹੋਵੋਗੇ ਮੈਨੂੰ ਲੱਗਦਾ ਹੈ। ਕੱਲ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਿਆ? ਉਮੀਦ ਕਰਦੀ ਹਾਂ ਕਿ ਬਹੁਤ ਵਧੀਆ ਲੱਗਿਆ ਹੋਣਾ। ਔਰ ਅੱਜ ਹੈ ਆਪਣੀ ਛੁੱਟੀ। ਅੱਜ ਆਪਾਂ ਇੱਕ ਸਕੀਮ ਲਗਾਉਣ ਲੱਗੇ ਹਾਂ, ਦੇਖੋ ਅਗਰ ਉਹ ਕਾਮਯਾਬ ਹੋ ਗਈ ਤਾਂ ਬਹੁਤ ਵਧੀਆ, ਔਰ ਅਗਰ ਨਾ ਹੋਈ ਤਾਂ ਫਿਰ ਕੁਛ ਨਹੀਂ ਕਹਿ ਸਕਦੇ। ਕੀ ਕਰ ਸਕਦੇ ਹਾਂ? ਕੁਛ ਵੀ ਨਹੀਂ ਕਰ ਸਕਦੇ। ਆਪਾਂ ਚੱਲੇ ਹਾਂ ਸੰਧੂ ਸਾਹਿਬ ਕੋਲੋਂ। ਅੱਜ ਨਾ ਮੇਰਾ ਸ਼ੋਪਿੰਗ ਕਰਨ ਦਾ ਬੜਾ ਮਨ ਹੈ, ਬੜਾ ਮਨ ਹੈ। ਮੈਂ ਸੋਚਦੀ ਹਾਂ ਕਿ ਮੈਂ ਦੋ ਚਾਰ ਪੈਸੇ ਲਵਾ ਹੀ ਦੇਵਾਂ। ਮੈਂ ਸੋਚਦੀ ਸੀ ਇੱਕ ਮੈਂ ਸ਼ੂਜ਼ ਲੈਣੇ ਔਰ ਇੱਕ ਮੈंने ਬੈਲ ਬੋਟਮ ਜੀਨਸ ਲਿੱਤੀ ਸੀ, ਉਹਦੇ ਨਾਲ ਮੈंने ਮੈਚ ਕਰਕੇ ਹੁੱਡੀ ਵਗੈਰਾ ਲੈਣੀ ਹੈ। ਤਾਂ ਦੇਖਦੇ ਹਾਂ, ਚੱਲਦੇ ਹਾਂ, ਕਰਦੇ ਹਾਂ, ਚਲੋ ਮਜ਼ਾ ਆ ਜਾਊਗਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਘਰੇ ਸਭ ਤੋਂ ਸ਼ਰਾਰਤੀ ਜਿਹੜਾ ਜੀਵ ਹੈ ਉਹ ਹੈਗਾ ਸਾਡਾ ਕੁੱਤਾ। ਬਸ ਕੈਮਰਾ ਫੜਿਆ ਨਹੀਂ ਤੇ ਇਹਨੇ ਉਛਲਣ। What is this? ਕਹਿੰਦੇ ਤੇਰੇ ਕੋਲ ਕੋਈ ਪ੍ਰੋਬਲਮ ਹੈ? ਕੋਈ ਪ੍ਰੋਬਲਮ ਹੈ ਆਪਣੇ? ਤੈਨੇ ਇਹਦਾ ਕੀ ਹਾਲ ਕੀਤਾ ਹੋਇਆਗਾ? ਇਹ ਤੈਨੂੰ ਬੈਠਣ ਲਈ ਲਿਆ ਕੇ ਦਿੱਤਾਗਾ। ਸਾਰੀਆਂ ਚੀਜ਼ਾਂ ਤਾਂ ਤੇਰੇ ਨਾਸ ਮਾਰ ਰੱਖਿਆ ਘਰ ਦੇ ਵਿੱਚ। ਬੰਦ ਕਰ ਦੇਣਾ ਤੈਨੂੰ ਪਿੰਜਰੇ ਵਿੱਚ, ਬਾਹਰ ਆ ਗਈ ਤਾਂ। ਚਲੋ ਆਪਾਂ ਚੱਲਦੇ ਸੰਧੂ ਸਾਹਿਬ ਕੋਲੋਂ। ਇਹ ਆਪਣੇ ਕਾਨਾ ਜੀ ਹੈ, ਇਹਨਾਂ ਨੂੰ ਆਪਾਂ ਰੈਡੀ ਕਰਵਾਤਾ ਸੁਬਹ ਸੁਬਹ। ਔਰ ਉਸ ਤੋਂ ਬਾਅਦ ਆਪਾਂ ਚਲਦੇ ਕਿਚਨ 'ਚ। किचन में तो है नहीं, अंदर बैठे होंगे, चलते हैं। कहाँ पे हो आप?
ਰੱਬ ਦੀਆਂ ਜੜ੍ਹਾਂ 'ਚ।
ਅੱਜ ਤੁਹਾਨੂੰ ਪਨੀਰ ਦੇ ਪਰੌਂਠੇ ਖਵਾਵਾਂ? ਹੈਂ, ਪਨੀਰ ਦੇ ਪਰੌਂਠੇ?
ਕਿਆ ਬਾਤ ਹੈ!
ਹੈਂ?
ਕਿਸ ਖੁਸ਼ੀ 'ਚ?
ਲੈ ਵੈਸੇ ਹੀ ਮੈਂ ਕਿਹਾ ਚੱਲ ਪਨੀਰ ਦੇ ਪਰੌਂਠੇ ਖਵਾ ਦਈਏ। ਹੋਰ ਕੁਝ ਖਾਣਾ ਪੀਣਾ ਤਾਂ ਦੱਸੋ। ਦੱਸ ਦੋ ਕੀ ਖਾਣਾ ਗਾ?
ਚਾ- ਚਾਹੀਦਾ ਕੀ ਹੈ, ਦੱਸ ਦੇ ਤੂੰ ਮੈਨੂੰ।
ਹੈਂ? ਲੈ ਮੈਨੂੰ ਕੀ ਚਾਹੀਦਾ ਹੁੰਦਾ? ਮਤਲਬ ਮੈਨੂੰ ਅਗਰ ਕੋਈ ਚੀਜ਼ ਚਾਹੀਦੀ ਹੈ ਤਾਂ ਉਹਦੇ ਲਈ ਮੈਂ ਤੁਹਾਨੂੰ ਕੁਝ ਖਵਾਉਂਗੀ ਪਿਲਾਉਂਗੀ?
ਹਾਂ।
ਲੈ ਐਵੇਂ ਹੋ ਹੀ ਨਹੀਂ ਸਕਦਾ, ਇਹ ਤਾਂ ਵਹਿਮ ਹੈ ਤੁਹਾਡਾ।
ਐਵੇਂ ਹੀ ਹੈ। ਇਹ ਤੁਹਾਡਾ ਤੁਹਾਡਾ ਹੀ ਇਹੀ ਇਹੀ ਕੰਮ ਰਹਿੰਦਾ ਤੁਹਾਡਾ।
ਦੱਸੋ ਕੀ
ਹੂੰ ਜਦੋਂ ਜ਼ਰੂਰਤ ਹੁੰਦੀ ਹੈ ਨਾ, ਕੁਛ ਲੈਣਾ ਹੁੰਦਾ ਹੈ।
ਮਤਲਬ ਸਮਝ ਗਏ?
ਹੂੰ।
ਸਮਝ ਗਏ ਹੈ?
ਹੂੰ।
ਸਮਝ ਸਮਝ ਗਏ ਫਿਰ?
ਹੂੰ।
ਪਤਾ ਮੈंने ਕੀ ਲੈਣਾ ਹੈ? ਮੇਰੇ ਕੋਲ ਜਿਹੜੀ ਮੈंने ਬੈਲ ਬੋਟਮ ਜੀਨ ਨਹੀਂ ਲਿੱਤੀ ਸੀਗੀ ਬਲੈਕ ਕਲਰ ਦੀ ਔਰ ਇੱਕ ਬਲੂ ਕਲਰ ਦੀ, ਉਹਦੇ ਨਾਲ ਮੈंने ਹੁੱਡੀ ਮੈਚ ਕਰਕੇ ਲੈ ਕੇ ਆਣੀ ਔਰ ਇੱਕ ਸ਼ੂਜ਼ ਲੈਣੇ ਆ, ਉਹ ਉੱਚੇ ਉੱਚੇ ਜਿਹੜੇ ਉੱਚੇ ਉੱਚੇ ਚੱਲੇ ਨਹੀਂ ਹੋਏ।
ਹੂੰ। ਹੂੰ। ਸਮਝ ਵੀਵਰਸ ਵੀ ਸਮਝ ਗਈ, ਮਤਲਬ ਖਰਚਾ ਕਰਾਉਣ ਚੱਲੀ ਹੁਣ ਤੂੰ।
ਹੈਂ? ਹੈਂ?
ਖਰਚਾ ਕਰਾਉਣਾ ਹੈ।
ਅੱਜ ਦਵਾ ਦੋਗੇ ਫਿਰ?
ਨਾ ਦਵਾਂਗਾ ਤਾਂ ਰੋਟੀਆਂ ਨਹੀਂ ਖਾਣੀਆਂ ਮੈਂ।
ਓਏ ਰੋਟੀ ਤਾਂ ਤੈਨੂੰ ਮੈਂ ਵੈਸੇ ਵੀ ਦੇ ਦੂੰਗੀ, ਐਡੀ ਕਿੱਡੀ ਕੀ ਗੱਲ ਲੈ ਲੈ। ਹਾਂ, ਬੇਗਰ ਕੁਝ ਦਵਾਉਂਗੇ ਨਹੀਂ। ਬਸ ਇਹ ਹੈ ਕਿ ਉਹਦੀ ਜਗ੍ਹਾ ਤੁਹਾਨੂੰ ਮੈਂ ਵਧੀਆ ਪਨੀਰ ਦੇ, ਗੋਭੀ ਦੇ, ਮੂਲੀ ਦੇ, ਇਹਨਾਂ ਚੀਜ਼ਾਂ ਦੇ ਪਰੌਂਠੇ ਖਵਾ ਦੂੰਗੀ। ਹੋਰ ਮੈਂ ਬਸ ਇੰਨਾ ਕੀ ਕਰ ਸਕਦੀ ਹਾਂ ਮੈਂ।
ਹੂੰ।
ਹੂੰ ਹੂੰ ਹੂੰ
ਅੱਜ ਫਿਰ ਕਿੰਨੇ ਕੁ ਦੀ ਸ਼ੋਪਿੰਗ ਕਰਾ ਦੋਗੇ?
ਹੂੰ ਹੂੰ ਹੂੰ।
ਦੱਸ ਦੋ ਹੈਂ,
ਤੁਹਾਨੂੰ ਕੋਈ ਰੋਕ ਸਕਦਾ ਹੈ ਕਿਆ?
ਕਿੰਨੇ ਦੀ ਕਰਾ ਦੋਗੇ ਸ਼ੋਪਿੰਗ? ਇੱਕ ਵਾਰ ਮੈਨੂੰ ਬਜਟ ਦੇ ਦਿਓ, ਫਿਰ ਮੈਨੂੰ ਥੋੜ੍ਹੀ ਜਿਹੀ ਖੁਸ਼ੀ ਹੋਗੀ ਨਾ ਕਿ ਹਾਏ।
ਏਟੀਐਮ ਤੇਰੇ ਕੋਲ ਰਹਿੰਦਾ ਹੈ, ਕ੍ਰੈਡਿਟ ਕਾਰਡ ਤੇਰੇ ਕੋਲ ਰਹਿੰਦਾ ਹੈ। ਸੋ
ਅੱਛਾ, ਫਿਰ ਮੈਂ ਮੈਂ ਫਟਾਫਟ ਨਹਾ ਕੇ ਆਉਂਦੀ ਹੈਗੀ, ਠੀਕ ਹੈ?
ਹੂੰ
ਔਰ ਨਹਾ ਕੇ ਆਉਂਦੀ ਹਾਂ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਫਿਰ ਸ਼ਾਮ ਨੂੰ ਵੀ ਚੱਲਾਂਗੇ। ਪਹਿਲਾਂ ਮੈਂ ਸ਼ੂਜ਼ ਦੇਖ ਕੇ ਆਉਂਗੀ।
ਹੂੰ
ਚਲੋ ਠੀਕ ਹੈ, ਬਾਏ ਬਾਏ।
ਹੂੰ ਹੂੰ।
ਬਸ ਪਲਾਨ ਹੋ ਗਿਆ ਸਕਸੈਸਫੁਲ, ਆਪਣਾ ਪੂਰਾ ਸਕਸੈਸਫੁਲ ਹੋ ਗਿਆ। ਮਤਲਬ ਜੋ ਮੈਂ ਵੈਸੇ ਮੈਂ ਸੋਚਦੀ ਹਾਂ ਨਾ, ਭਗਵਾਨ ਮੇਰੀ ਇੰਨੀ ਜਲਦੀ ਸੁਣ ਲੈਂਦਾ। ਹਾਏ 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 ਭਗਵਾਨ, ਮੈਂ ਵਾਰੀ ਜਾਵਾਂ ਤੇਰੇ ਤੋਂ। ਬਸ ਹੁਣ ਮੈਂ ਫਟਾਫਟ, ਮੈंने ਤੇਲ ਲਾਇਆ ਹੋਇਆ ਸੀ ਅੱਜ। ਇੱਕ ਤਾਂ ਮੇਰੇ ਡੈਂਡਰਫ ਇੰਨੀ ਹੋ ਚੁੱਕੀ ਹੈ, ਕੁਝ ਇਲਾਜ ਵਗੈਰਾ ਹੈਗਾ ਯਾਰ ਕਮੈਂਟ ਕਰਕੇ ਦੱਸ ਦਿਓ। ਕੋਈ ਵਧੀਆ ਜਿਹਾ ਸ਼ੈਂਪੂ ਦੱਸ ਦਿਓ ਔਰ ਜਾਂ ਫਿਰ ਓਇਲ ਦੱਸ ਦਿਓ। ਜ਼ਿਆਦਾ ਹਾਈ ਫਾਈ ਦੇਖ ਮੈਂ ਲਾਉਂਦੀ ਨਹੀਂ, ਕਿਉਂਕਿ ਮੈंने ਪਹਿਲੇ ਮਾਮਾ ਅਰਥ ਇਹਨਾਂ ਇਹਨਾਂ ਚੀਜ਼ਾਂ ਦੇ ਸ਼ੈਂਪੂ ਬੜੇ ਯੂਜ਼ ਕਰ ਕਰਕੇ ਦੇਖਿਆ, ਬਟ ਮੈਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਹਾਲੇ ਤੱਕ। ਔਰ ਮੇਰੇ ਵਾਲ ਵਿਚਾਰੀ ਦੇਖੀ ਕਿਵੇਂ, ਮੈਂ ਵਲੋਗਰ ਹੈ ਔਰ ਮੇਰੇ ਦੇਖ ਲਓ ਵਾਲ ਦੀ ਝੰਡ ਹੋ ਚੁੱਕੀ ਹੈ, ਸਾਰੇ ਅੱਗੋਂ ਖਤਮ ਹੋ ਚੁੱਕੇ ਹੈ। ਲੋਕੀ ਤਾਂ ਇਹ ਕਹਿੰਦੇ ਆ ਕਿ ਜਦੋਂ ਨਾ ਤੁਹਾਡੇ ਵਾਲ ਉੱਡਣ ਲੱਗ ਜਾਣ ਨਾ, ਇਹ ਸਮਝ ਲਓ ਕਿ ਤੁਹਾਡੇ ਕੋਲ ਪੈਸਾ ਆਉਣ ਵਾਲਾ ਹੈ। ਬਟ ਮੇਰੇ ਕੋਲ ਤਾਂ ਕੁਛ ਵੀ ਨਹੀਂ ਆਇਆ ਹਜੇ। ਕਰਦੇ ਆ ਪੈਸੇ ਦੀਆਂ ਵੱਡੀਆਂ ਵੱਡੀਆਂ ਗੱਲਾਂ। ਚਲੋ ਵੀਵਰਸ, ਤੁਸੀਂ ਮੈਨੂੰ ਇਹ ਦੱਸੋ ਕਿ ਮੈਨੂੰ ਸ਼ੈਂਪੂ ਕਿਹੜਾ ਯੂਜ਼ ਕਰਨਾ ਚਾਹੀਦਾ ਹੈ, ਜੋ ਵੀ ਮੇਰੇ ਵੀਵਰਸ ਵੀਡੀਓ ਦੇਖ ਰਿਹਾ, ਕਿਉਂਕਿ ਵਾਲਾਂ ਦੀ ਪ੍ਰੋਬਲਮ ਨਾ ਅੱਜ ਕੱਲ੍ਹ ਹਰ ਘਰ ਵਿੱਚ ਹੈ, ਹੈ ਨਾ? ਹੈਗੀ ਹੈ ਨਾ? ਹਾਂ, ਮੈਨੂੰ ਪਤਾ ਹੈਗੀ ਹੈਗੀ ਹੈ। ਔਰ ਇਹ ਦੇਖੋ, ਇਹ ਸਾਡਾ ਨਾ ਪਿੱਛੇ ਦਾ ਬੈਕਗਰਾਉਂਡ ਹੈ, ਇਹ ਮੈਨੂੰ ਬੜਾ ਪਿਆਰਾ ਲੱਗਦਾ ਹੈਗਾ, ਕਿਉਂਕਿ ਮਤਲਬ ਇੱਕ ਨਾ ਅਲੱਗ ਹੀ ਫੀਲ ਆਉਂਦਾ ਕਿ ਆਪਾਂ ਹਰਿਆਲੀ ਦੇ ਵਿੱਚ ਰਹਿ ਰਹੇ ਹਾਂ। ਚਲੋ ਠੀਕ ਹੈ, ਅੱਜ ਲਈ ਸਿਰਫ ਇੰਨਾ। ਹੁਣ ਮੈਂ ਜਾਊਂਗੀ ਨਹਾ ਧੋ ਕੇ ਮਾਰਕੀਟ 'ਚ। ਆਪਣਾ ਜਿਹੜਾ ਮੇਨ ਪਲਾਨ ਸੀ, ਜਿਹੜਾ ਮੇਨ ਫੰਡਾ ਸੀ, ਉਹ ਆਪਣਾ ਸਕਸੈਸਫੁਲ ਹੋ ਚੁੱਕਿਆ ਹੈ। ਹੋਰ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਫਿਰ ਮੈਂ ਤੁਹਾਨੂੰ ਦਿਖਾਊਂਗੀ ਕਿ ਜਿਹੜਾ ਮੈਂ ਚੀਜ਼ ਸ਼ੋਪਿੰਗ ਕਰਕੇ ਆਈ ਹਾਂ, ਮੈਂ ਕੀ ਕੀ ਲੈ ਕੇ ਆਈ ਹਾਂ। ਐਕਚੁਅਲੀ ਮੇਰੀ ਸਿਸਟਰ ਦਾ ਬਰਥਡੇ ਹੈ ਚੌਦਾਂ ਦਸੰਬਰ ਦਾ, ਔਰ ਆਪਾਂ ਘਰ ਜਾਣਾ ਗਾ। ਔਰ ਉਹਦੇ ਲਈ ਮੈਂ ਆਪਣੀ ਵੀ ਤਿਆਰੀ ਕਰ ਰਹੀ ਸੀ ਕਿ ਮਤਲਬ ਕੀ ਮੈਨੂੰ ਪਾਉਣਾ ਚਾਹੀਦਾ ਗਾ। ਮੇਰੇ ਕੋਲ ਬੈਲ ਬੋਟਮ ਹੈ ਜਿਹੜੀ ਮੇਰਾ ਇੰਨੇ ਟਾਈਮ ਤੋਂ ਬਹੁਤ ਜ਼ਿਆਦਾ ਸ਼ੌਂਕ ਹੈ, ਔਰ ਆਪਾਂ ਉਹਦੇ ਨਾਲ ਮੈਚ ਕਰਕੇ ਲੈ ਕੇ ਆਵਾਂਗੇ, ਨਾਲ ਹੀ ਆਪਾਂ ਸ਼ੂਜ਼ ਲੈ ਕੇ ਆਵਾਂਗੇ। ਮਜ਼ਾ ਆ ਗਿਆ। ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ।